ਰਾਗ ਰਾਮਕਲੀ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਨਰ ਨਰਹਿ ਨਮਸਕਾਰੰ। ਜਲਨ ਥਲਨ ਬਸੁਧ ਗਗਨ ਏਕ ਏਕੰਕਾਰੰ। ਰਹਾਉ। ਹਰਨ ਧਰਨ ਪੁਨਹ ਪੁਨ ਪੁਨਹ ਕਰਨ ਨਹਿ ਗ੍ਰਿਹ ਹਰੰ ਨਾ ਗਿਰਹਿ ਨਰੰਹਾਰੰ। ਗੰਭੀਰ ਧੀਰ ਨਾ ਮਹੀਰ ਊਚ ਮੂਚ ਅਪਾਰੰ। ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ। ਰਾਮਕਲੀ ਮਹੱਲਾ ਪੰਜਵਾਂ। ਰੂਪ ਰੰਗ ਸੁਗੰਧ ਭੋਗ ਤਿਆਗ ਚਲੇ ਮਾਇਆ ਛਲੇ ਕਨਕ ਕਾਮਨੀ। ਰਹਾਉ। ਭੰਡਾਰ ਦਰਬ ਅਰਬ ਖਰਬ ਪੇਖ ਲੀਆ ਨਾਮ ਪੇਖ ਲੀ ਲੀਲਾ ਮਨ ਸਾਧਾਰੈ ਨਹਿ ਸੰਗ ਗਾਮਨੀ। ਸੁਤ ਕਲਤਰ ਭਰਾਤ ਮੀਤ ਉਰਜ ਪਰਿਓ ਭਰਮ ਮੋਹਿਓ ਇਹ ਬਿਰਖ ਛਾਵਨੀ ਬਿਰਖ ਛਾਮਨੀ। ਚਰਨ ਕਮਲ ਸਰਨ ਨਾਨਕ ਸੁਖ ਸੰਤ ਭਾਵਨੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਰਾਮਕਲੀ ਮਹੱਲਾ ਨਾਵਾਂ ਤੇ ਪਦੇ। ਰੇ ਮਨ ਓਟ ਲੇਹੁ ਹਰਿ ਨਾਮਾ, ਜਾ ਕੈ ਸਿਮਰਨ ਦੁਰਮਤਿ ਨਾਸੈ, ਪਾਵਹਿ ਪਦ ਨਿਰਬਾਨਾ। ਰਹਾਉ। ਵਡ ਭਾ ਵਡ ਭਾਗੀ ਤਿਹ ਜਨ ਕਉ ਜਾਨੋ, ਜੋ ਹਰਿ ਕੇ ਗੁਣ ਗਾਵੈ। ਜਨਮ ਜਨਮ ਕੇ ਪਾਪ ਖੋਇ ਕੈ, ਫੁਨ ਬੈਕੁੰਠ ਸਿਧਾਵੈ। ਅਜਾਮਲ ਕਉ ਅੰਤ ਕਾਲ ਮੈਂ ਨਾਰਾਇਣ ਸੁਧ ਆਈ। ਜਾ ਗਤ ਕਉ ਜੋਗੀ ਸੁਰ ਬਾਛਤ ਸੋਗ ਤੇ ਤਿਨ ਸੋਗਤ ਛਿਨ ਮਹਿ ਪਾਈ। ਜਾਂ ਗਤ ਕਉ ਜੋਗੀ ਸੁਰ ਬਾਛਤ ਸੋ ਗਤ ਛਿਨ ਮਹਿ ਪਾਈ। ਨਾਹਨ ਗੁਣ ਨਾਹਨ ਕਛ ਵਿਦਿਆ ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ ਅਭੈ ਦਾਨ ਤਿਹ ਦੀਨਾ। ਰਾਮਕਲੀ ਮਹੱਲਾ ਨਾਵਾਂ। ਸਾਧੋ ਕੌਣ ਜੁਗਤ ਅਬ ਕੀਜੇ ਜਾਤੇ ਦੁਰਮਤਿ ਸਗਲ ਬਿਨਾਸੈ। ਰਾਮ ਭਗਤ ਮਨ ਭੀਜੈ। ਰਹਾਉ। ਮਨ ਮਾਇਆ ਮੈਂ ਉਰਝ ਰਹਿਓ ਹੈ ਬੂਝੈ ਨ ਕਛ ਗਿਆਨਾ। ਕੌਣ ਨਾਮ ਜੁਗ ਕੌਣ ਨਾਮ ਜਗ ਜਾ ਕੈ ਸਿਮਰੈ ਪਾਵੈ ਪਦ ਨਿਰਬਾਨਾ। ਭਇ ਦਿਆਲ ਕਿਰਪਾਲ ਸੰਤ ਜਨ ਤਬ ਇਹ ਬਾਤ ਬਤਾਈ। ਸਰਬ ਧਰਮ ਮਾਨੋ ਤਿਹ ਕੀਏ ਜਿਹ ਪ੍ਰਭ ਕੀਰਤ ਗਾਈ। RAM ਨਾਮ ਨਰ ਨਿਸ ਬਾਸੁਰ ਮੈਂ ਨਿਮਖ ਏਕ ਉਰ ਧਾਰੈ।
ਜਮ ਕੋ ਤਰਾਸ ਮਿਟੈ ਨਾਨਕ ਤੇ ਆਪਣੋ ਜਨਮ ਸਵਾਰੈ। ਰਾਮਕਲੀ ਮਹੱਲਾ ਨਾਵਾਂ। ਪ੍ਰਾਣੀ ਨਾਰਾਇਣ ਸੁਧ ਲੇਹ, ਛਿਨ ਛਿਨ ਅਉਧ ਘਟੈ ਨਿਸਬਾਸੁਰ ਬ੍ਰਿਥਾ ਜਾਤ ਹੈ ਦੇਹ। ਰਹਾਉ। ਤਰਣਾ ਪੋ ਬਿਖਿਅਨ ਸੋ ਖੋਇਓ ਬਾਲਪਨ ਅਗਿਆਨਾ, ਬਿਰਧ ਭਇਓ ਅਜਹੂ ਨਹੀਂ ਸਮਝੈ ਕੌਨ ਕੁਮਤਿ ਰੁਝਾਨਾ। ਮਾਨਸ ਜਨਮ ਦਿਓ ਜੇ ਠਾਕੁਰ ਸੋ ਤੈਂ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ ਸਿਮਰੈ ਨਿਮਖ ਨ ਤਾ ਕੋ ਗਾਇਓ। ਮਾਇਆ ਕੋ ਮਦ ਕਹਾਂ ਕਰਤ ਹੈ ਸੰਗ ਨ ਕਾਹੂ ਜਾਈ। ਨਾਨਕ ਕਹਿਤ ਚੇਤ ਚਿੰਤਾ ਮਨ ਹੋਇ ਹੈ ਅੰਤ ਸਹਾਈ। ਰਾਮਕਲੀ ਮਹੱਲਾ ਪਹਿਲਾ ਅਸ਼ਟਪਦੀਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਚੰਦ ਚੜ੍ਹੇ ਸੇ ਤਾਰੇ ਸੋਈ ਦਿਨੀਅਰ ਤਪਤ ਰਹੈ। ਸਾ ਧਰਤੀ ਸੋ ਪਉਣ ਝੁਲਾਰੇ ਜੁਗ ਜੀ ਖੇਲੇ ਥਾਵ ਕੈਸੇ। ਜੀਵ ਨ ਤਲਬ ਨਿਵਾਰ ਹੋਇ ਪਰਵਾਣਾ ਕਰਹਿ ਧਿੰਗਾਣਾ ਕਲ ਲਖਣ ਵਿਚਾਰ। ਰਹਾਉ। ਕਿਤੈ ਦੇਸ ਨ ਆਇਆ ਸੁਣੀਐ ਤੀਰਥ ਪਾਸ ਨ ਬੈਠਾ। ਦਾਤਾ ਦਾਨ ਕਰੇ ਤਹ ਨਾਹੀ ਮਹਿਲ ਉਸਾਰ ਨ ਬੈਠਾ। ਜੇ ਕੋ ਸਤ ਕਰੇ ਸੋ ਛੀਜੈ ਤਪ ਘਰ ਤਪ ਨ ਹੋਈ। ਜੇ ਕੋ ਨਾਉ ਲਏ ਬਦਨਾਵੀ ਕਲ ਕੇ ਲਖਣ ਏਹੀ। ਜਿਸ ਸਿਕਦਾਰੀ ਤਿਸੈ ਖੁਆਰੀ ਚਾਕਰ ਕੇਹ ਡਰਣਾ। ਜਾਂ ਸਿਕਦਾਰੈ ਪਵੈ ਜੰਜੀਰੀ ਤਾਂ ਚਾਕਰ ਹੱਥੋਂ ਮਰਣਾ। ਆਖ ਗੁਣਾ ਕਲ ਆਈਐ ਤੇਹ ਜੁਗ ਕੇਰਾ ਰਹਿ ਤਪਾਵਸ। ਜੇ ਗੁਣ ਦੇਹ ਤਾਂ ਪਾਈਐ। ਰਹਾਉ। ਕਲ ਕਲਵਾਲੀ ਸਰਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਆ। ਬਾਣੀ ਬ੍ਰਹਮਾ ਵੇਦ ਅਥਰਬਣ ਕਰਨੀ ਕੀਰਤ ਲਹਿਆ। ਪਾਤ ਵਿਣ ਪੂਜਾ ਸਤ ਵਿਣ ਸੰਜਮ ਜਤ ਵਿਣ ਕਾਹੇ ਜਨੇਊ। ਨਾਵੋ ਧੋਵੋ ਤਿਲਕ ਚੜਾਵੋ ਸੋਚ ਵਿਣ ਸੋਚ ਨਾ ਹੋਈ। ਕਲ ਪੁਰ ਕਲ ਪਰਵਾਣ ਕਤੇਬ ਕੁਰਾਨ ਪੋਥੀ ਪੰਡਤ ਰਹੇ ਪੁਰਾਣ। ਨਾਨਕ ਨਾਉ ਪਿਆ ਰਹਿਮਾਨ ਕਰ ਕਰਤਾ ਤੂੰ ਏਕੋ ਜਾਣ। ਨਾਨਕ ਨਾਮ ਮਿਲੈ ਵਡਿਆਈ ਏਦੂ ਉਪਰ ਕਰਮ ਨਹੀਂ। ਜੇ ਕਰ ਹੁੰਦੈ ਮੰਗਣ ਜਾਈਐ ਫਿਰ ਉਲਾਮਾ ਮਿਲੈ ਤਹੀ। ਰਾਮਕਲੀ ਮਹੱਲਾ ਪਹਿਲਾ। ਜਗ ਪ੍ਰਬੋਧੈ ਮੜੀ ਬੰਧਾਵੈ ਆਸਣ ਤਿਆਗ ਕਾਹੇ ਸਚ ਪਾਵੈ। ਮਮਤਾ ਮੋਹ ਕਾਮਣ ਹਿਤਕਾਰੀ ਨਾ ਧੂ ਤੂ ਨਾ ਧੂ ਨਾ ਧੂਤੀ ਨਾ ਸੰਸਾਰੀ। ਜੋਗੀ ਬੈਸ ਰਹੋ ਦੁਬਿਧਾ ਦੁਖ ਭਾਗੈ ਘਰ ਘਰ ਮਾਂਗਤ ਲਾਜ ਨ ਲਾਗੈ। ਰਹਾਉ। ਗਾਵੈ ਗੀਤ ਨਾ ਚੀਨੈ ਆਪ, ਕਿਉ ਲਾਗੀ ਨਿਵਰੈ ਪ੍ਰਤਾਪ। ਗੁਰ ਕੈ ਸ਼ਬਦ ਰਚੈ ਮਨ ਭਾਏ, ਭਿਖਿਆ ਸਹਿਜ ਵਿਚਾਰੀ ਖਾਏ। ਭਸਮ ਚੜਾਏ ਕਰਹਿ ਪਾਖੰਡ, ਮਾਇਆ ਮੋਹ ਸਹਿਜ ਜਮ ਡੰਡ। ਫੂਟੈ ਖਾਪਰ ਭੀਖ ਨ ਪਾਏ, ਬੰਧਨ ਬਾਂਧੈ ਆਵੈ ਜਾਏ। ਬਿੰਦ ਨ ਰਾਖੈ ਜਤੀ ਕਹਾਵੈ, ਮਾਈ ਮਾਂਗਤ ਤ੍ਰੈ ਲੋਭਾਵੈ। ਨਿਰਦਇਆ ਨਹੀਂ ਜੋਤ ਉਜਾਲਾ, ਬੂੜਤ ਬੂਡੇ ਸਰਬ ਜੰਜਾਲਾ। ਭੇਖ ਕਰਹਿ ਖਿੰਥਾ ਬਹੁ ਥਟੂਆ, ਝੂਠੋ ਖੇਲ ਖੇਲੈ ਬਹੁ ਨਟੂਆ। ਅੰਤਰ ਅਗਨ ਚਿੰਤਾ ਬਹੁ ਜਾਰੇ, ਵਿਣ ਕਰਮਾ ਕੈਸੇ ਉਤਰਸ ਪਾਰੇ। ਮੁੰਦਰਾ ਫਟਕ ਬਨਾਈ ਕਾਨ, ਮੁਕਤ ਨਹੀਂ ਵਿਦਿਆ ਵਿਗਿਆਨ। ਜਿਹਵਾ ਇੰਦਰੀ ਸਾਧ ਲੁਭਾਨਾ, ਪਸੂ ਭਏ ਨਹੀਂ ਮਿਟੈ ਨੀਸਾਨਾ। ਤ੍ਰਿਵਿਧ ਲੋਗਾ ਤ੍ਰਿਵਿਧ ਜੋਗਾ, ਸ਼ਬਦ ਵਿਚਾਰੈ ਚੂਕਸ ਭੋ ਸੋਗਾ। ਊਜਲ ਸਾਚ ਸ਼ਬਦ ਸੋ ਸ਼ਬਦ ਹੋਏ, ਜੋਗੀ ਜੁਗਤ ਵਿਚਾਰੇ ਸੋਏ। ਤੁਝ ਪੈ ਨਉ ਨਿਧ ਤੂੰ ਕਰਣੈ ਜੋਗ, ਥਾਪੋ ਥਾਪੈ ਕਰੇ ਸੋਗ। ਜਾਤ ਸਤ ਸੰਜਮ ਸੱਚ ਸੁਚੀਤ, ਨਾਨਕ ਜੋਗੀ ਤ੍ਰਿਭਵਨ ਮੀਤ। ਰਾਮਕਲੀ ਮਹੱਲਾ ਪਹਿਲਾ। ਖਟਮਟ ਦੇਹੀ ਮਨ ਬੈਰਾਗੀ, ਸੁਰਤ ਸ਼ਬਦ ਧੁਨ ਅੰਤਰ ਜਾਗੀ। ਵਾਜੈ ਅਨਹਦ ਮੇਰਾ ਮਨ ਲੀਣਾ, ਗੁਰ ਬਚਨੀ ਸਚ ਨਾਮ ਪਤੀਣਾ। ਪ੍ਰਾਣੀ ਰਾਮ ਭਗਤ ਸੁਖ ਪਾਈਐ, ਗੁਰਮੁਖ ਹਰ ਹਰ ਮੀਠਾ ਲਾਗੈ, ਹਰ ਹਰ ਨਾਮ ਸਮਾਈਐ। ਰਹਾਉ। ਮਾਇਆ ਮੋਹ ਬੇਵਰਜ ਸਮਾਏ, ਸਤਿਗੁਰ ਭੇਟੈ ਮੇਲ ਮਿਲਾਏ। ਨਾਮ ਰਤਨ ਨਿਰਮੋਲ ਕਹੀਰਾ, ਤਿਤ ਰਾਤਾ ਮੇਰਾ ਮਨ ਧੀਰਾ। ਹਉਮੈ ਮਮਤਾ ਰੋਗ ਨ ਲਾਗੈ, ਰਾਮ ਭਗਤ ਜਮ ਕਾ ਭਉ ਭਾਗੈ। ਜਮ ਜੰਦਾਰ ਨ ਲਾਗੈ ਮੋਹਿ, ਨਿਰਮਲ ਨਾਮ ਹਿਰਦੈ ਹਰ ਸੋਹੇ। ਸ਼ਬਦ ਵਿਚਾਰ ਭੈ ਨਿਰੰਕਾਰੀ, ਗੁਰਮਤਿ ਜਾਗੇ ਦੁਰਮਤਿ ਪਰਹਾਰੀ। ਆਨਦਿਨ ਜਾਗ ਰਹੇ ਲਿਵ ਲਾਈ, ਜੀਵਨ ਮੁਕਤ ਗਤ ਅੰਤਰ ਪਾਏ। ਅਲਿਪਤ ਗੁਫਾ ਮੈਂ ਹਰ ਹਰ ਨਿਆਰੇ ਨਰਾਰੇ। ਤਸਕਰ ਪੰਚ ਸ਼ਬਦ ਸੰਘਾਰੇ, ਪਰ ਘਰ ਜਾਏ ਨ ਮਨ ਡੋਲਾਏ। ਸਹਿਜ ਨਿਰੰਤਰ ਰਹੋ ਸਮਾਏ। ਗੁਰਮੁਖ ਜਾਗ ਰਹੇ ਅਵਧੂਤਾ, ਸਦ ਬੈਰਾਗੀ ਤਤ ਪਰੋਤਾ। ਜਗ ਸੂਤਾ ਮਰ ਆਵੈ ਜਾਏ, ਬਿਨ ਗੁਰ ਸ਼ਬਦ ਨ ਸੋਝੀ ਪਾਏ। ਅਨਹਦ ਸ਼ਬਦ ਵੱਜੈ ਦਿਨ ਰਾਤੀ, ਅਵਗਤ ਕੀ ਗਤ ਗੁਰਮੁਖ ਜਾਤੀ। ਤਉ ਜਾਣੀ ਜਾਂ ਸ਼ਬਦ ਪਛਾਨੀ, ਏਕੋ ਰਵ ਰਹਿਆ ਨਿਰਬਾਨੀ। ਸੁਨ ਸਮਾਧ ਸਹਿਜ ਮਨ ਰਾਤਾ, ਤਜ ਹਉ ਲੋਭਾ ਏਕੋ ਜਾ ਤਜ ਹਉ ਲੋਭਾ ਏਕੋ ਜਾਤਾ। ਗੁਰ ਚੇਲੇ ਆਪਣਾ ਮਨ ਮਾਨਿਆ, ਨਾਨਕ ਦੂਜਾ ਮੇਟ ਸਮਾਨਿਆ। ਰਾਮਕਲੀ ਮਹੱਲਾ ਪਹਿਲਾ। ਸਾਹਾ ਗਣਹਿ ਕਰਹਿ ਵਿਚਾਰ, ਸਾਹੇ ਉਪਰ ਏਕ ਓੰਕਾਰ। ਜਿਸ ਗੁਰ ਮਿਲੈ ਸੋਈ ਬਿਧ ਜਾਣੈ, ਗੁਰਮਤਿ ਹੋਏ ਤਾਂ ਹੁਕਮ ਪਛਾਣੈ।
ਝੂਠ ਨ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਇ ਸ਼ਬਦ ਘਰ ਲਹੀਐ। ਰਹਾਉ। ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨ ਚੀਨੀ। ਸਭ ਸੈ ਉਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨ ਸਗਲੀ ਛਾਰ। ਨਾਵੈ ਧੋਵੈ ਪੂਜੈ ਸੈਲਾ, ਬਿਨ ਹਰ ਰਾਤੇ ਮੈਲੋ ਮੈਲਾ। ਗਰਭ ਨਿਵਾਰ ਮਿਲੈ ਪ੍ਰਭ ਸਾਰਥ, ਮੁਕਤ ਪ੍ਰਾਨ ਜਪੈ ਹਰ ਕਿਰਤਾਰਥ। ਵਾਚੈ ਵਾਦ ਨ ਵੇਦ ਵਿਚਾਰੈ, ਆਪ ਡੁੱਬੈ ਕਿਉ ਪਿਤਰਾ ਤਾਰੈ। ਘਾਟ ਘਟ ਬ੍ਰਹਮ ਚੀਨੈ ਜਨ ਕੋਇ, ਸਤਿਗੁਰ ਮਿਲੈ ਤਾਂ ਸੋਝੀ ਹੋਏ। ਗਣਤ ਗਣੀਐ ਸਹਸਾ ਦੁਖ ਜੀਐ, ਗੁਰ ਕੀ ਸਰਣ ਪਵੈ ਸੁਖ ਥੀਐ। ਕਰ ਅਪਰਾਧ ਸਰਣ ਹਮ ਆਇਆ, ਗੁਰ ਹਰ ਭੇਟੇ ਪੁਰਬ ਕਮਾਇਆ। ਗੁਰ ਸਰਣ ਨ ਆਈਐ ਬ੍ਰਹਮ ਨ ਪਾਈਐ, ਭਰਮ ਭੁਲਾਈਐ ਜਨਮ ਮਰਿ ਆਈਐ। ਜਮ ਦਰ ਬਾਧੋ ਮਰੈ ਬਿਕਾਰ, ਨਾ ਹਿਰਦੈ ਨਾਮ ਨਾ ਸ਼ਬਦ ਆਚਾਰ। ਇਕ ਪਾਂਧੇ ਪੰਡਤ ਮਿਸਰ ਕਹਾਵੈ, ਦੁਬਿਧਾ ਰਾਤੇ ਮਹਿਲ ਨ ਪਾਵੈ। ਜਿਸ ਗੁਰ ਪ੍ਰਸਾਦਿ ਨਾਮ ਆਧਾਰ, ਕੋਟ ਮਧ ਏਕੋ ਜਨ ਅਪਾਰ। ਏਕ ਬੁਰਾ ਭਲਾ ਸਚ ਏਕੈ, ਬੂਝ ਗਿਆਨੀ ਸਤਿਗੁਰ ਕੀ ਟੇਕੈ। ਗੁਰਮੁਖ ਵਿਰਲੀ ਏਕੋ ਜਾਣੈ, ਆਵਣ ਜਾਣਾ ਮੇਟ ਸਮਾਣਿਆ। ਜਿਨ ਕੈ ਹਿਰਦੈ ਏਕੰਕਾਰ, ਸਰਬ ਗੁਣੀ ਸਾਚਾ ਵਿਚਾਰ। ਗੁਰ ਕੈ ਭਾਣੈ ਕਰਮ ਕਮਾਵੈ, ਨਾਨਕ ਸਾਚੇ ਸਾਚ ਸਮਾਵੈ। ਰਾਮਕਲੀ ਮਹੱਲਾ ਪਹਿਲਾ। ਹਠ ਨਿਗ੍ਰਹੁ ਕਰ ਕਾਇਆ ਛੀਜੈ, ਵਰਤ ਤਪਨ ਕਰ ਮਨ ਨਹੀਂ ਭੀਜੈ। ਰਾਮ ਨਾਮ ਸਰ ਅਵਰ ਨ ਪੂਜੈ, ਗੁਰ ਸੇਵ ਮਨਾ ਹਰ ਜਨ ਸੰਗ ਕੀਜੈ। ਜਮ ਜੰਦਾਰ ਜੋਹਿ ਨਹੀਂ ਸਾਕੈ, ਸਰਪਨ ਡਸ ਨ ਸਕੈ, ਹਰ ਕਾ ਰਸ ਪੀਜੈ। ਰਹਾਉ। ਵਾਦ ਪੜੈ ਰਾਗੀ ਜਗ ਭੀਜੈ, ਤ੍ਰੈ ਗੁਣ ਵਿਖਿਆ ਜਨਮ ਮਰੀਜੈ। ਰਾਮ ਨਾਮ ਬਿਨ ਦੂਖ ਸਹੀਜੈ, ਚਾੜਸ ਪਵਨ ਸਿੰਘਾਸਨ ਭੀਜੈ। ਨਿਉਲੀ ਕਰਮ ਖਟ ਕਰਮ ਕਰੀਜੈ, ਰਾਮ ਨਾਮ ਬਿਨ ਬਿਰਥਾ ਸਾਸ ਲੀਜੈ। ਅੰਤਰ ਪੰਚ ਅਗਨ ਕਿਉ ਧੀਰਜ ਧੀਜੈ, ਅੰਤਰ ਚੋਰ ਕਿਉ ਸਾਧ ਲਹੀਜੈ। ਗੁਰਮੁਖ ਹੋਏ ਕਾਇਆ ਘੜ ਲੀਜੈ, ਅੰਤਰ ਮੈਲ ਤੀਰਥ ਭਰਮੀਜੈ। ਮਾਨੈ ਸੂਚਾ ਕਿਆ ਸੋਚ ਕਰੀਜੈ, ਕਿਰਤ ਪਿਆ ਦੋਸ ਕਾ ਕਉ ਦੀਜੈ। ਅੰਨ ਨ ਖਾਹਿ ਦੇਹੀ ਦੁਖ ਦੀਜੈ, ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੈ। ਮਨਮੁਖ ਜਨਮੈ ਜਨਮ ਮਰੀਜੈ, ਸਤਿਗੁਰ ਪੂਛ ਸੰਗਤ ਜਨ ਕੀਜੈ। ਮਨ ਹਰ ਰਾਚੈ ਨਹੀਂ ਜਨਮ ਮਰੀਜੈ।
ਰਾਮ ਨਾਮ ਬਿਨ ਕਿਆ ਕਰਮ ਕੀਜੈ, ਊਂਦਰ ਦੂੰਦਰ ਪਾਸ ਧਰੀਜੈ। ਧੁਰ ਕੀ ਸੇਵਾ ਰਾਮ ਰਵੀਜੈ, ਨਾਨਕ ਨਾਮ ਮਿਲੈ ਕਿਰਪਾ ਪ੍ਰਭ ਕੀਜੈ। ਰਾਮਕਲੀ ਮਹੱਲਾ ਪਹਿਲਾ। ਅੰਤਰ ਉਤਭੁਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਜੁਗੈ ਜੁਗੰਤਰ ਸਾਹਿਬ ਸੱਚ ਸੋਈ, ਉਤਪਤ ਪਰਲੋ ਅਵਰ ਨ ਕੋਈ। ਐਸਾ ਮੇਰਾ ਠਾਕੁਰ ਗਹਿਰ ਗੰਭੀਰ, ਜਿਨ ਜਪਿਆ ਤਿਨ ਨਹੀਂ ਸੁਖ ਪਾਇਆ। ਹਰ ਕੈ ਨਾਮ ਨਾ ਲੱਗੈ ਜਮ ਤੀਰ। ਰਹਾਉ। ਨਾਮ ਰਤਨ ਹੀਰਾ ਨਿਰਮੋਲ, ਸਾਚਾ ਸਾਹਿਬ ਅਮਰ ਅਤੋਲ। ਜਿਹਵਾ ਸੂਚੀ ਸਾਚਾ ਬੋਲ, ਘਰ ਦਰ ਸਾਚਾ ਨਾਹੀ ਰੋਲ। ਇਕ ਬਨ ਮਹਿ ਬੈਸਹਿ ਡੂਗਰ ਅਸਥਾਨ, ਨਾਮ ਬਿਸਾਰ ਪਚਹਿ ਅਭਿਮਾਨ। ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖ ਗੁਰਮੁਖ ਪਾਵੈ ਦਰਗਹਿ ਮਾਨ। ਹਠ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੇ ਲੈ ਲੋਕ ਸੁਣਾਵੈ। ਪਾਠ ਪੜੈ ਲੈ ਲੋਕ ਸੁਣਾਵੈ। ਤੀਰਥ ਭਰਮਸ ਬਿਆਧ ਨ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ। ਜਤਨ ਕਰੈ ਬਿੰਦ ਕਿਵੈ ਨ ਰਹਾਈ, ਮਨੁਆ ਡੋਲੇ ਨਰਕੇ ਪਾਈ। ਜਮਪੁਰ ਬਾਧੋ ਲਹੈ ਸਜਾਈ, ਬਿਨ ਨਾਵੈ ਜੀਉ ਜਲ ਬਲ ਜੁ ਜਾਈ। ਸਿੱਧ ਸਾਧ ਕੇਤੇ ਮੁਨ ਦੇਵਾ, ਹਠ ਨਿਗ੍ਰਹਿ ਨਾ ਤ੍ਰਿਪਤਾਵਹਿ ਭੇਵਾ। ਸ਼ਬਦ ਵਿਚਾਰੈ ਸ਼ਬਦ ਵਿਚਾਰ ਗਹਿ ਗੁਰ ਸੇਵਾ, ਮਨ ਤਨ ਨਿਰਮਲ ਅਭਿਮਾਨ ਅਭੇਵਾ। ਕਰਮ ਧਰਮ ਮਿਲੈ ਪਾਵੈ ਸਚ ਨਾਉ, ਤੁਮ ਸਰਣਾਗਤ ਰਹੋ ਸੁਭਾਉ। ਤੁਮ ਤੇ ਉਪਜੈ ਭਗਤੀ ਭਾਉ, ਜਪ ਜਾਪਉ ਗੁਰਮੁਖ ਹਰਿ ਨਾਉ। ਹਉਮੈ ਗਰਭ ਜਾਏ ਮਨ ਭੀਨੈ, ਝੂਠ ਨ ਪਾਵਸ ਪਾਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਨਾਨਕ ਗੁਰਮੁਖ ਤਤ ਵਿਚਾਰ। ਰਾਮਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵਹਿ ਬਉਰੇ, ਜਿਉ ਜਨਮੇ ਤਿਉ ਮਰਨ ਭਇਆ। ਤਿਉ ਮਰਨ ਭਇਆ। ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ, ਨਾਮ ਵਿਸਾਰ ਭਵਜਲ ਭਇਆ। ਤਨ ਧਨ ਦੇਖਤ ਗਰਬ ਗਿਆ, ਕਨਕ ਕਾਮਨੀ ਸਿਉ ਹੇਤ ਵਧਾਏ ਹੈ। ਕੀ ਨਾਮ ਵਿਸਰਹਿ ਭਰਮ ਗਿਆ, ਕੀ ਨਾਮ ਵਿਸਾਰਹਿ ਭਰਮ ਗਿਆ। ਰਹਾਉ। ਜਤ ਸਤ ਸੰਜਮ ਸੀਲ ਨ ਰਾਖੈ, ਪ੍ਰੇਤ ਪਿੰਜਰ ਮੈਂ ਕਾਸ਼ਟ ਭਇਆ। ਪੁੰਨ ਦਾਨ ਇਸਨਾਨ ਨ ਸੰਜਮ, ਸਾਧ ਸੰਗਤ ਬਿਨ ਬਾਦ ਜਇਆ। ਲਾਲਚ ਲਾਗੈ ਨਾਮ ਵਿਸਾਰਿਓ, ਆਵਤ ਜਾਵਤ ਜਨਮ ਗਿਆ। ਜਾ ਜਮ ਧਾਇ ਕੇਸ ਗਹਿ ਮਾਰੈ, ਸੁਰਤ ਨਹੀਂ ਮੁਖ ਲਾ ਮਾਰੈ, ਸੁਰਤ ਨਹੀਂ ਮੁਖ ਲਾਗ ਮੁਖ ਕਾਲ ਗਿਆ। ਅਹਨਿਸ ਨਿੰਦਾ ਤਾਤ ਪਰਾਈ, ਹਿਰਦੈ ਨਾਮ ਨ ਸਰਬ ਦਇਆ। ਬਿਨ ਗੁਰ ਸ਼ਬਦ ਨ ਗਤ ਪਤ ਪਾਵੈ, ਨਾਮ ਬਿਨਾ ਬਿਨ ਨਰਕ ਗਿਆ।
ਖਿਨ ਮੈਂ ਦੇਸ ਕਰਹਿ ਨਟੁਆ। ਜਿਉ ਮੋਹ ਪਾਪ ਮੈਂ ਗਲਤ ਗਿਆ, ਤਿਉ ਇਤ ਉਤ ਮਾਇਆ ਦੇਖ ਪਸਾਰੀ। ਮੋਹ ਮਾਇਆ ਕੈ ਮਗਨ ਭਇਆ, ਕਰੈ ਬਿਕਾਰ ਬਿਥਾਰ ਘਨੇਰੇ। ਸੁਰਤ ਸੁਰਤ ਸ਼ਬਦ ਬਿਨ ਭਰਮ ਭਇਆ, ਹਉਮੈ ਰੋਗ ਮਹਾ ਦੁਖ ਲਾਗਾ। ਗੁਰਮਤਿ ਲੇਵ ਰੋਗ ਗਿਆ। ਸੁਖ ਸੰਪਤ ਕਉ ਆਫਤ ਦੇਖੈ, ਸਾਕਤ ਮਨ ਅਭਿਮਾਨ ਭਇਆ। ਜਿਸ ਕਾ ਧਨ ਤਨ ਧਨ ਸੋ ਫਿਰ ਲੇਵੈ, ਅੰਤਰ ਸਹਸਾ ਦੁਖ ਭਇਆ। ਅੰਤ ਕਾਲ ਕੇ ਸਾਥ ਨ ਚਾਲੈ, ਜੋ ਦੀਸੈ ਸਭ ਤਿਸੈ ਮਇਆ। ਆਦਿ ਪੁਰਖ ਅਪਰੰਪਰ ਸੋ ਪ੍ਰਭ, ਹਰ ਨਾਮ ਹਿਰਦੈ ਲੈ ਪਾਰ ਪਿਆ। ਮੂਏ ਕੋ ਰੋਵੈ ਕਿਸੈ ਸੁਣਾਵੈ, ਭੈ ਸਾਗਰ ਅਸਰਾਲ ਭਇਆ। ਦੇਖ ਕੁਟੰਬ ਮਾਇਆ ਗ੍ਰਿਹ ਮੰਦਰ, ਸਾਕਤ ਜੰਜਾਲ ਪਰਾਲ ਭਇਆ। ਜਾਏ ਤਾਂ ਤਿਨਹਿ ਪਠਾਏ, ਚਾਲੈ ਤਿਨਹਿ ਬੁਲਾਏ ਲਿਆ। ਜੋ ਕਿਛ ਕਰਣਾ ਸੋ ਕਰ ਰਿਆ, ਬਖਸ਼ਣਹਾਰੈ ਬਖਸ਼ ਲਿਆ। ਜਿਨ ਇਹੋ ਚਾਖਿਆ ਰਾਮ ਰਸਾਇਣ, ਤਿਨ ਕੀ ਸੰਗਤ ਖੋਜ ਭਇਆ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਣ ਪਿਆ। ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕ ਬਿਰਕਤ ਭਇਆ। ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ। ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕਤ ਭਇਆ। ਆਪ ਮਾਰਗ ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।